ਜੀ ਗੁਰਦੁਆਰਾ Shri Fatehgarh Sahib ਤੋਂ ਦਰਸ਼ਨ ਕਰਵਾ ਰਹੇ ਹਾਂ। ਸ਼ਹੀਦੀ ਜੋੜ ਮੇਲ ਸ਼ੁਰੂ ਹੋਏ, ਸੰਗਤਾਂ ਬਹੁਤ ਭਾਰੀ ਗਿਣਤੀ ਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ ਨੇ। ਜਿਵੇਂ ਤੁਸੀਂ ਵੇਖ ਸਕਦੇ ਹੋ, ਸੰਗਤਾਂ ਆ ਰਹੀਆਂ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਦਾ ਜਮਾਵੜਾ ਸ਼ੁਰੂ ਹੋ ਚੁੱਕਿਆ। ਤੇ ਮੈਂ ਤੁਹਾਨੂੰ ਇਧਰੋਂ ਬਾਹਰ ਮੇਨ ਰੋਡ ਦਾ ਜਿਹੜਾ ਤੁਹਾਨੂੰ ਦਿਖਾ ਰਿਹਾ ਵਾਂ, ਸਾਰੀ ਇਹ ਮੇਨ ਰੋਡ ਹੈ ਬਾਹਰ ਦਾ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ Shri Fatehgarh Sahib. ਸੰਗਤ ਬਹੁਤ ਵੱਡੀ ਗਿਣਤੀ 'ਚ ਪਹੁੰਚੀ ਹੈ, ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਹੈ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਿਸਾਨ ਧਰਨਾ ਚੱਲ ਰਿਹਾ ਹੈ, ਦੇਸ਼ ਦੇ ਲੋਕਾਂ ਦੇ ਨਾਲ ਨਾਲ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਕਿਸਾਨ ਜਿਹੜੇ ਨੇ, ਪੰਜਾਬ ਤੋਂ ਵੱਡੀ ਗਿਣਤੀ ਲੱਖਾਂ ਦੇ ਵਿੱਚ ਲੋਕ ਜਿਹੜੇ ਗਏ ਹੋਏ ਨੇ ਸਪੋਰਟ ਵਾਸਤੇ ਆਪਣੇ ਕਿਸਾਨਾਂ ਦੀ। ਤੇ ਇੱਥੋਂ ਜ਼ਰੂਰ ਸਰਕਾਰ ਨੂੰ ਅੰਦਾਜ਼ਾ ਜ਼ਰੂਰ ਲਾਉਣਾ ਚਾਹੀਦਾ ਕਿ ਸਾਰੇ ਪਾਸੇ ਇਸ ਬਾਬੇ ਨਾਨਕ ਦੀ ਪਵਿੱਤਰ ਧਰਤੀ ਦੇ ਸਾਰੇ ਪਾਸੇ ਕਹਿ ਲਈਏ ਤੇ ਫਤਿਹ ਦੇ ਜੈਕਾਰੇ ਨੇ। ਸੰਗਤਾਂ ਜੇ ਕਹਿ ਲਈਏ ਬਹੁਤ ਹੀ ਮਨ ਨੂੰ ਸਕੂਨ ਮਿਲਦਾ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ। ਇਹ ਤੁਸੀਂ ਵੇਖ ਰਹੇ ਹੋ ਗੁਰਦੁਆਰਾ Shri Fatehgarh Sahib ਤੋਂ ਸੰਗਤਾਂ ਦਰਸ਼ਨ ਕਰਨ ਲਈ ਖੜੀਆਂ ਨੇ, ਬਹੁਤ ਲੰਬੀ ਲਾਈਨ ਬਾਹਰ ਡਿਉੜੀ ਤੱਕ। ਇੱਧਰ ਗੁਰਮੁਖ ਪਿਆਰੇ ਦੇਗਾਂ ਪ੍ਰਵਾਨ ਕਰਾ ਰਹੇ ਨੇ ਗੁਰੂ ਦੇ ਦਰ ਤੇ, ਸੰਗਤ ਲੱਗੀ ਹੋਈ ਹੈ। ਦਰਸ਼ਨੀ ਡਿਉੜੀ ਤੱਕ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਜਿੱਦਾਂ ਲੱਗੀਆਂ ਹੋਈਆਂ ਨੇ ਸੰਗਤ ਦੀਆਂ। ਤੇ ਇਹ ਸ਼ਹੀਦੀ ਸਥਾਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਸੰਗਤ ਇੰਤਜ਼ਾਰ ਦੇ ਵਿੱਚ ਖੜੀ ਹੈ, ਆਪਾਂ ਦੇਖ ਰਹੇ ਹਾਂ। ਦੂਜੇ ਪਾਸੇ ਤੋਂ ਦਿਖਾ ਰਿਹਾ ਸੀ। ਬਹੁਤ ਹੀ ਜ਼ਿਆਦਾ ਸੰਗਤ ਗੁਰੂ ਘਰ ਪਹੁੰਚੀ ਹੋਈ ਹੈ ਤੇ ਸੇਵਾਦਾਰ ਵੀ ਕਾਫੀ ਜ਼ਿਆਦਾ।
ਇਹ ਪਵਿੱਤਰ ਸਰਹੰਦ ਦੀਆਂ ਦੀਵਾਰਾਂ, ਪਵਿੱਤਰ ਸਰਹੰਦ ਦੀ ਦੀਵਾਰ ਦੇ ਨੇੜੇ ਪੰਜ ਪਿਆਰੇ, ਗੁਰੂ ਸਾਹਿਬ ਜੀ ਦੇ ਪੰਜ ਪਿਆਰੇ। ਤੇ ਅਸੀਂ ਅੰਦਰ ਦਾ ਤੁਹਾਨੂੰ ਅੱਗੇ ਦਿਖਾ ਰਹੇ ਹਾਂ। ਇਹ ਉਹ ਪਵਿੱਤਰ ਸਥਾਨ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ, ਉੱਥੇ ਹੀ ਪਾਲਕੀ ਸਾਹਿਬ ਸੁਸ਼ੋਭਿਤ ਹੈ। ਤੇ ਤੁਹਾਨੂੰ ਮੈਂ ਸੰਗਤ ਦਾ ਪਿੱਛੇ ਸਾਰੇ ਪਾਸੇ ਸੰਗਤ ਦਾ ਭਾਰੀ ਇਕੱਠ ਹੈ। ਸੰਗਤ ਇੱਥੇ ਪਵਿੱਤਰ ਨੀਹਾਂ ਕੋਲ ਨਤਮਸਤਕ ਹੋ ਰਹੀ ਹੈ ਤੇ ਸੀਸ ਝੁਕਾਇਆ ਜਾ ਰਿਹਾ ਇੱਥੇ ਸਰਹੰਦ ਦੀ ਦੀਵਾਰ, ਜਿਵੇਂ ਆਪਾਂ ਵੇਖ ਸਕਦੇ ਹਾਂ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਪਵਿੱਤਰ ਨੀਹਾਂ ਦੇ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਤੇ ਥੋੜ੍ਹਾ ਮਾਫੀ ਚਾਹਾਂਗੇ, ਨੇੜੇ ਤੋਂ ਨਹੀਂ ਦਿਖਾ ਸਕਦੇ, ਸੰਗਤ ਬਹੁਤ ਜ਼ਿਆਦਾ ਇੱਥੇ। ਤੇ ਪਵਿੱਤਰ ਨੀਹਾਂ ਦੇ ਵਿੱਚ ਸਿੰਘ ਸਾਹਿਬ ਇੱਥੇ ਸੇਵਾ ਕਰ ਰਹੇ ਨੇ ਤੇ ਜੋਤ ਜਗ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪ ਸਭ ਸੰਗਤਾਂ ਦਰਸ਼ਨ ਕਰ ਰਹੇ ਹੋ ਤੇ ਤੁਹਾਨੂੰ ਅੰਦਰ ਦਾ ਦਿਖਾ ਰਹੇ ਹਾਂਗੇ। ਇਹ ਜਿਵੇਂ ਗੁਰਮੁਖ ਪਿਆਰੇ ਵੇਖ ਰਹੇ ਹੋ, ਮਾਈਆਂ ਭੈਣਾਂ ਲੱਗੀਆਂ ਹੋਈਆਂ ਨੇ ਤੇ ਇਹ ਆਟਾ, ਦਾਲ, ਸਬਜ਼ੀਆਂ, ਚੌਲ ਤੇ ਆ ਵੀ ਇੱਧਰ ਸੰਗਤ ਜਿਹੜੀ ਇਹ ਸਬਜ਼ੀਆਂ ਨੂੰ ਕੱਟ ਰਹੇ ਨੇ, ਤਿਆਰੀਆਂ ਕਰ ਰਹੇ ਨੇ। ਤੇ ਸੰਗਤਾਂ ਵਾਸਤੇ ਦੁੱਧ ਦਾ ਲੰਗਰ ਚੱਲ ਰਿਹਾ ਤੇ ਲੱਡੂ ਵੰਡੇ ਜਾ ਰਹੇ ਨੇ ਇੱਥੇ ਸੰਗਤ ਵੱਲੋਂ। ਇਹ ਲੰਗਰ ਮਾਤਾ ਗੁਜਰੀ ਜੀ।
ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਅੱਗੇ ਮੈਂ ਤੁਹਾਨੂੰ ਲੰਗਰ ਦਾ ਵਿਊ ਦਿਖਾ ਰਿਹਾ ਜੀ। ਇੱਧਰ ਲੰਗਰ ਤਿਆਰ ਹੋ ਰਿਹਾ ਜੀ। ਇਹ ਸਾਡੀਆਂ ਮਾਤਾਵਾਂ ਲੰਗਰ ਵੀ ਤਿਆਰ ਕਰ ਰਹੀਆਂ ਨੇ ਤੇ ਸਬਜ਼ੀਆਂ ਕੱਟੀਆਂ ਜਾ ਰਹੀਆਂ ਨੇ। ਕਿੰਨੇ ਭਾਗਾਂ ਵਾਲੇ ਅਸੀਂ, ਧੰਨ ਗੁਰੂ ਨਾਨਕ ਸਾਹਿਬ ਜੀ ਦੀ ਕਿੰਨੀ ਅਪਾਰ ਬਖਸ਼ਿਸ਼ ਹੈ ਸਿੱਖ ਕੌਮ ਦੇ ਉੱਪਰ ਕਿ ਜਿੱਥੇ ਸੰਗਤਾਂ ਸੱਜ ਜਾਂਦੀਆਂ ਨੇ ਉੱਥੇ ਲੰਗਰ ਪੰਗਤ, ਲੰਗਰ ਪੰਗਤ ਤੇ ਛਕਣ ਵਾਲੀ ਕੋਈ ਦੂਰੋਂ ਨੇੜੇ ਆਉਂਦਾ, ਕੋਈ ਖਾਲੀ ਨਹੀਂ ਜਾਂਦਾ ਹੈਗਾ। ਵੇਖੋ ਸਾਰੇ ਪਾਸੇ ਲੰਗਰ ਹੀ ਲੰਗਰ ਤਿਆਰ ਹੋ ਰਹੇ ਨੇ। ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ ਹੋਏ ਨੇ। ਇਹ ਸਿੰਘ ਵੇਖੋ ਆਟਾ ਖਿੱਚੀ ਫਿਰਦਾ ਜੀ। ਲਿਓ ਆ ਖਾਲਸਾ ਕੱਲਾ ਹੀ ਵੇਖੋ ਆਟੇ ਨੂੰ ਲੱਗਿਆ ਜੀ, ਥੈਲੇ ਖਿੱਚ ਖਿੱਚ ਕੇ ਧਰੀ ਜਾਂਦੇ ਨੇ। ਹੈ ਜੀ, ਇਹ ਸਾਡੇ ਸੇਵਾਦਾਰ ਵੀਰ ਐਸ ਜੀ ਪੀ ਸੀ ਵਾਲੇ, ਸਾਰਾ ਸੰਗਤਾਂ ਦਾ ਧਿਆਨ ਇੱਥੇ ਰੱਖਿਆ ਜਾ ਰਿਹਾ ਜੀ, ਨਾਲ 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 ਸੇਵਾ। ਤੇ ਮੈਂ ਤੁਹਾਨੂੰ ਇਹ ਸੰਗਤ ਦਾ ਸਾਰਾ ਇੱਧਰਲਾ ਵਿਊ ਦਿਖਾ ਦਿੱਤਾ। ਕਿੱਥੋਂ ਆਏ ਤੁਸੀਂ?
ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ ਮੱਥਾ ਟੇਕਣ ਆਏ? ਠੀਕ ਹੈ। ਅੱਛਾ, ਨਾਲ ਬਾਊ ਜੀ ਨੇ। ਬਾਊ ਜੀ ਕਿੱਥੋਂ ਆਏ ਤੁਸੀਂ?
ਬਰਨਾਲਾ ਤੋਂ।
ਤੁਸੀਂ ਬਰਨਾਲਾ ਤੋਂ ਆਏ ਹੋ ਤੇ ਦਰਸ਼ਨ ਕਰਨ ਵਾਸਤੇ? ਠੀਕ ਹੈ ਜੀ, ਲੰਗਰ ਛਕਣ ਲੱਗੇ ਹੋ?
ਹਾਂਜੀ।
ਠੀਕ ਹੈ ਜੀ। ਇਹ ਵੇਖੋ ਜੀ ਸੰਗਤਾਂ ਖੜੀਆਂ ਨੇ, ਸੇਵਾ ਹੋ ਰਹੀ ਹੈ ਤੇ ਬਹੁਤ ਹੀ ਮਾਲਕ ਦੀ ਕਿਰਪਾ ਜੀ।